ਪੈਸਾ ਜਿਹੜਾ ਹੈਗਾ ਕੇਂਦਰ ਸਰਕਾਰ ਕੋਲ ਆਉਂਦਾ, ਠੀਕ ਹੈ ਨਾ?
ਹਾਂ, ਬਿਲਕੁਲ। ਹਾਂਜੀ।
ਮਗਰ ਜਲੰਧਰ ਦੀ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਬੜਾ ਘੁਟਾਲਾ ਹੋਇਆ ਸੀ। ਸਮੇਂ-ਸਮੇਂ ਤੇ ਇਹਦੀ ਮੰਗ ਵੀ ਕਰਦੇ ਰਹੇ ਹਾਂ। ਜਲੰਧਰ ਨੂੰ ਲੁੱਟਣ ਦਾ ਕੰਮ ਕੀਤਾ ਸਮਾਰਟ ਸਿਟੀ ਪ੍ਰੋਜੈਕਟ ਦੇ ਮਾਧਿਅਮ।
BJP ਦੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਸਮੇਤ ਭਾਜਪਾ ਦੇ ਸੀਨੀਅਰ ਲੀਡਰਾਂ ਨੇ ਗਵਰਨਰ ਦੇ ਨਾਮ ਤੇ ਡੀਸੀ ਨੂੰ ਮੰਗ ਪੱਤਰ ਸੌਂਪਿਆ। ਇਸ ਮੌਕੇ ਮਨੋਰੰਜਨ ਕਾਲੀਆ, ਕੇਡੀ ਭੰਡਾਰੀ, ਅਸ਼ੋਕ ਸਰੀਨ ਹੇਕੇ, ਸੁਸ਼ੀਲ ਸ਼ਰਮਾ ਅਤੇ ਹੋਰ ਵੀ ਮੌਜੂਦ ਰਹੇ। ਇਸ ਦੌਰਾਨ ਉਹਨਾਂ ਕਿਹਾ ਕਿ ਕੈਗ ਦੀ ਰਿਪੋਰਟ ਆ ਗਈ ਹੈ, ਵੱਡੇ ਪੱਧਰ ਤੇ ਘੋਟਾਲਾ ਹੋਇਆ ਹੈ, ਜਿਸ ਦੀ ਜਾਂਚ ਹੈ ਜੋ ਹੋਣੀ ਚਾਹੀਦੀ ਹੈ। ਸੋ ਦੱਸ ਦਈਏ ਕਿ BJP ਦੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਸਮੇਤ ਭਾਜਪਾ ਦੇ ਸੀਨੀਅਰ ਆਗੂਆਂ ਨੇ ਗਵਰਨਰ ਦੇ ਨਾਮ ਡੀਸੀ ਨੂੰ ਮੰਗ ਪੱਤਰ ਸੌਂਪਿਆ।
ਡੀਸੀ ਸਾਹਿਬ ਨੂੰ।
ਕੈਗ ਦੀ ਰਿਪੋਰਟ ਤਾਂ ਛਾਇਆ ਹੋਈ ਹੈ ਔਰ ਉਹਦੇ ਵਿੱਚ ਸਮਾਰਟ ਸਿਟੀ ਦੇ ਵਿੱਚ ਉਹਨਾਂ ਨੇ ਡਿਕਮੈਂਟ ਕੀਤੀ ਕਿ ਜਿਹੜੇ ਆਫੀਸਰਸ ਜਿਹੜੇ ਹੈਗੇ ਆ, ਜਿਹੜੇ ਜ਼ਿੰਮੇਵਾਰੀ ਤੇ ਸੀਗੇ ਉਸ ਟਾਈਮ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਈ ਨਹੀਂ ਔਰ ਉਹਦੇ 'ਚ ਕਾਫੀ ਵੱਡੀ ਗੜਬੜ ਦਾ ਜਿਹੜਾ ਨਾ ਉਹਨਾਂ ਨੇ ਖੁਲਾਸਾ ਕੀਤਾ।
ਹਾਂ ਹਾਂ। ਹੂੰ ਹੂੰ
ਸੋ ਉਸ ਨਾਤੇ ਜਿਹੜਾ ਅਸੀਂ ਇੱਕ ਮੈਮੋਰੰਡਮ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਨੂੰ ਦਿੱਤਾ ਕਿ ਬਈ ਗਵਰਨਰ ਨੂੰ ਪਹੁੰਚਾਉਣ ਦੇ ਲਈ ਕਿ ਗਵਰਨਰ ਸਾਹਿਬ ਜਿਹੜਾ ਹੈਗਾ ਇਸ ਗੱਲ ਤੇ ਗੌਰ ਕਰਨ ਔਰ ਐਕਸ਼ਨ ਲਿੱਤਾ ਜਾਣਾ ਚਾਹੀਦਾ ਉਹਨਾਂ ਅਫਸਰ ਦੇ ਖਿਲਾਫ।
ਹੂੰ। ਅੱਛਾ, ਇੱਕ ਗੱਲ ਹੋਰ ਹੈਗੀ ਆ, ਅਫਸਰਾਂ ਦੇ ਨਾਮ ਤਾਂ ਜਾਂ ਉਹਨਾਂ ਦੇ ਜਿਹੜੇ ਖੁਲਾਸੇ ਤੋਂ ਹੋਏ ਹੈਗੇ ਆ, ਕੋਈ ਪੋਲੀਟੀਕਲ ਲੀਡਰ ਵੀ ਇਹਦੇ ਵਿੱਚ ਲਿਪਤ ਪਾਇਆ ਗਿਆ ਹੈਗਾ ਹਜੇ ਤੱਕ?
ਨਹੀਂ, ਉਹਦੇ 'ਚ ਨਹੀਂ ਹੈ। ਸਵਾਲ ਹੈਗਾ ਜਿਹੜੀ ਪੈਸਾ ਜਿਹੜਾ ਹੈਗਾ ਕੇਂਦਰ ਸਰਕਾਰ ਕੋਲ ਆਉਂਦਾ, ਠੀਕ ਹੈ ਨਾ?
ਹਾਂ, ਬਿਲਕੁਲ। ਹਾਂਜੀ।
ਪੰਜਾਬ ਸਰਕਾਰ ਦੇ ਥਰੂ ਜਿਹੜਾ ਹੈਗਾ ਇੱਥੇ ਸਮਾਰਟ ਸਿਟੀ ਦੇ ਵਿੱਚ ਜਿਹੜਾ ਹੈਗਾ ਉਹ ਖਰਚਿਆ ਜਾਂਦਾ।
ਹਾਂਜੀ ਹਾਂਜੀ।
ਸੋ ਉਸ ਨਾਤੇ ਜਿਹੜਾ ਹੈਗਾ ਜਿਹੜਾ ਪਰਪਜ਼ਲੀ ਆਇਆ ਸੀਗਾ ਉਹਦੀ ਬਜਾਏ ਡਾਈਵਰਟ ਕਰਤਾ ਜਾਂ ਐਕਸੈਸ ਦੇ ਦਿੱਤਾ, ਜਾਂ ਜਿਹੜਾ ਹੈਗਾ ਕਿ ਵੀ ਤੁਸੀਂ ਜੇ ਆਪਣੇ ਕੋਲ ਗਰੰਟੀ ਦਿੱਤੀ ਹੋਈ ਹੈ, ਉਹਦੀ ਐਕਸਪਾਇਰ ਵੀ ਹੋ ਗਈ ਹੈ, ਫਿਰ ਵੀ ਤੁਸੀਂ ਉਹਨੂੰ ਕੰਟੀਨਿਊ ਕਰਤਾ ਜਿਹੜਾ ਹੈਗਾ ਪੈਸਾ, ਉਹ ਸਾਰੀਆਂ ਗੱਲਾਂ ਜਿਹੜੇ ਦੇਖ ਕੇ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ।
ਕਿਸੇ ਹੋਰ ਕੰਮਾਂ 'ਚ ਲਾ ਦਿੱਤਾ ਗਿਆ। ਹੂੰ ਹੂੰ। ਆਸ਼ਵਾਸਨ ਕੀ ਦਿੱਤਾ ਡੀਸੀ ਸਾਹਿਬ ਨੇ?
ਤਾਂ ਪਹੁੰਚਾਉਣਗੇ, ਗਵਰਨਰ ਸਾਹਿਬ ਨੂੰ ਪਹੁੰਚਾਉਣਗੇ।
ਠੀਕ ਹੈ, ਧੰਨਵਾਦ। ਪ੍ਰਧਾਨ ਜੀ, ਅੱਜ ਮੈਮੋਰੰਡਮ ਪੱਤਰ ਦੇਣ ਆਏ ਆ, ਕੰਪਟਰੋਲਰ ਆਫ ਆਡੀਟਰ ਜਨਰਲ the report ਆਈ ਸੀਗੀ, ਉਸ ਨੂੰ ਲੈ ਕੇ ਕੀ ਕਹਿਣਾ?
ਕੇਂਦਰ ਸਰਕਾਰ ਵੱਲੋਂ ਜਲੰਧਰ ਨੂੰ ਸਮਾਰਟ ਬਣਾਉਣ ਦੇ ਲਈ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਇਹਨੂੰ ਲੈ ਕੇ ਆਂਦਾ ਸੀਗਾ ਔਰ ਜਲੰਧਰ ਦੇ ਲੋਕਾਂ ਦੀਆਂ ਬੜੀਆਂ ਇੱਛਾਵਾਂ ਸੀ। ਉਹਨਾਂ ਨੇ ਆਪਣੇ ਟੈਕਸ ਦੇ ਮਾਧਿਅਮ ਨਾਲ ਸਰਕਾਰ ਨੂੰ ਜੋ ਪੈਸਾ ਦਿੱਤਾ ਸੀ, ਉਹ ਸਮਾਰਟ ਸਿਟੀ ਦੇ ਮਾਧਿਅਮ ਨਾਲ ਲੱਗਣਾ ਸੀਗਾ। ਮਗਰ ਜਲੰਧਰ ਦੀ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਬੜਾ ਘੁਟਾਲਾ ਹੋਇਆ ਸੀ। ਸਮੇਂ-ਸਮੇਂ ਤੇ ਇਹਦੀ ਮੰਗ ਵੀ ਕਰਦੇ ਰਹੇ ਹਾਂ। ਸਾਡੇ ਮੰਤਰੀ ਵੀ ਇੱਥੇ ਆਏ ਹੈ, ਸਾਧਵੀ ਨਿਰੰਜਨ ਜੀ, ਹਰਦੀਪ ਪੁਰੀ ਜੀ ਔਰ ਆਖਿਰ 'ਚ ਮੇਘਵਾਲ ਸਾਹਿਬ।
ਹੂੰ
ਔਰ ਜਦੋਂ ਇਹ ਸਾਰੀ ਗੱਲਬਾਤ ਹੋਈ ਹੈ ਤਾਂ ਉਸ ਤੋਂ ਬਾਅਦ ਕੈਗ ਦੀ ਵਿਜ਼ਿਟ ਲਗਭਗ ਨਵੰਬਰ ਦਸੰਬਰ ਦੇ ਵਿੱਚ ਜਲੰਧਰ 'ਚ ਹੋਈ ਸੀਗੀ।
ਹੂੰ
ਉਹਨਾਂ ਨੇ ਉਸ ਤੋਂ ਬਾਅਦ ਸਾਰਾ ਇਹਨੂੰ ਖੰਗਾਲਿਆ ਡਾਟੇ ਨੂੰ ਤੇ ਇਹਦੇ 'ਚ ਬੜੀ ਗੜਬੜੀ ਜਿਹੜੀ ਹੈ ਉਹ ਮਿਲੀ ਹੈ ਕਿ ਇੱਕ ਤਾਂ ਮਿਸਯੂਜ਼ ਆਫ ਜਿਹੜਾ ਮਨੀ ਹੈ ਉਹ ਹੋਇਆ, ਦੂਸਰਾ ਜਿਹੜੇ ਕੰਟਰੈਕਟ ਹੋਏ ਹੈ ਉਹਨਾਂ ਦੀ ਕੰਪਲੀਸ਼ਨ ਸਰਟੀਫਿਕੇਟ ਨਹੀਂ ਦਿੱਤੇ, ਪੈਸੇ ਚਲੇ ਗਏ।
ਹੂੰ ਹੂੰ
ਫਿਰ ਜਿਹੜੇ ਬਿੱਲ ਬਣਨੇ ਸੀਗੇ, ਰੈਗੂਲਰ ਬਿੱਲ ਬਣਦੇ ਸੀ, ਉਹਨਾਂ ਦੇ ਵਿੱਚ 5% ਦੀ ਕਟੌਤੀ ਹੋਣੀ ਸੀ, ਉਹ ਹੋਣਾ ਸੀ। LED ਦਾ ਘੁਟਾਲਾ ਹੈ, ਸਟੋਮ ਸੀਵਰ ਦਾ ਘੁਟਾਲਾ ਹੈ, ਗ੍ਰੀਨ ਬੈਲਟ ਦਾ ਘੁਟਾਲਾ ਹੈ ਔਰ ਇਹ ਸਾਰੇ ਘੁਟਾਲੇ ਜਿਹੜੇ ਹੈ ਇਹ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਰਹੇ ਹੈ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇੱਕ ਡਾਇਰੈਕਟਰ ਲੈਵਲ ਦਾ ਅਧਿਕਾਰੀ ਡਿਮੋਸ਼ਨ ਕਰਕੇ ਜਲੰਧਰ ਦੇ ਵਿੱਚ ਆਇਆ ਔਰ ਜਲੰਧਰ ਦੇ ਵਿੱਚ ਮੈਕਸਿਮਮ ਜਿਹੜੀ ਐਗਜ਼ੀਕਿਊਸ਼ਨ ਔਰ ਪੈਸਾ ਲੱਗਣ ਦਾ ਕੰਮ ਉਸ ਟੈਨਿਓਰ ਦੇ ਵਿੱਚ ਹੋਇਆ।
ਹੂੰ
ਸੋ ਇਹ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਗੜਬੜੀ ਹੈ ਔਰ ਸਰਕਾਰੀ ਅਧਿਕਾਰੀ ਔਰ ਠੇਕੇਦਾਰ ਇਹਦੇ ਵਿੱਚ ਸ਼ਾਮਲ ਨੇ, ਕਿਉਂਕਿ ਪੈਸਾ ਭੇਜਿਆ ਸਰਕਾਰ ਨੇ, ਐਗਜ਼ੀਕਿਊਸ਼ਨ ਦਾ ਕੰਮ ਜਿਹੜਾ ਹੈ ਨਾ ਉਹ ਸਾਰਾ ਅਫਸਰਾਂ ਦਾ ਹੁੰਦਾ ਹੈ।
ਹੂੰ
ਤੇ ਉਹਨਾਂ ਨੂੰ ਲੱਗਿਆ ਕਿ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਹੈ, ਸੋ ਉਹਨਾਂ ਨੇ ਅੱਖਾਂ ਬੰਦ ਕਰਕੇ ਨਾ ਜਲੰਧਰ ਨੂੰ ਲੁੱਟਣ ਦਾ ਕੰਮ ਕੀਤਾ ਸਮਾਰਟ ਸਿਟੀ ਪ੍ਰੋਜੈਕਟ ਦੇ ਮਾਧਿਅਮ ਤੋਂ।
ਹੂੰ ਹੂੰ ਕੀ ਆਸ ਰੱਖਦੇ ਹੋ ਕਦੋਂ ਤੱਕ
ਬਿਲਕੁਲ ਆਸ ਰੱਖਦੇ ਹਾਂ, ਅੱਜ ਅਸੀਂ ਗਵਰਨਰ ਸਾਹਿਬ ਨੂੰ ਆਪਣਾ ਮੰਗ ਪੱਤਰ ਭੇਜਿਆ, ਡੀਸੀ ਸਾਹਿਬ ਨੂੰ ਮਿਲੇ ਹਾਂ ਔਰ ਕੈਗ ਦੀ ਰਿਪੋਰਟ ਜਿਹੜੀ ਹੈ ਨਾਲ ਨੱਥੀ ਕੀਤੀ ਹੈ। ਮੈਨੂੰ ਲੱਗਦਾ ਕਿ ਜਲਦੀ ਹੀ ਜਿਹੜੀ ਹੈ ਇਹ 'ਤੇ ਕਾਰਵਾਈ ਹੋਏਗੀ ਔਰ ਅਸੀਂ ਮੰਗ ਕੀਤੀ ਹੈ ਕਿ CBI, ED ਜਿਹੜੀ ਇਹਦੀ ਜਾਂਚ ਕਰੇ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਕਰੇ।
ਖੁਲਾਸੇ ਹੋਣਗੇ? ਧੰਨਵਾਦ।